ਭਾਈ ਗੁਰਦਾਸ ਜੀ ਇੰਜ ਬਿਆਨ ਕਰਦੇ ਨੇ, ਗੁਰਮੁਖ ਖੋਜ ਅਗੰਮ ਹੈ, ਜਿਉ ਜਲ ਅੰਦਰ ਮੀਨ ਫਿਰੰਦਾ। ਗੁਰਮੁਖ ਖੋਜ ਅਲਖ ਹੈ, ਜਿਉ ਆਕਾਸ਼ੇ ਪੰਖ ਉਡੰਦਾ। ਗੁਰਮੁਖ ਦੀ ਖੋਜ ਅਲਖ ਦੀ, ਅਗੰਮ ਦੀ ਕਿਸ ਤਰ੍ਹਾਂ ਹੈ? ਉਹ ਚੱਲ ਪੈਂਦਾ ਤੇ ਰਸਤਾ ਬਣ ਜਾਂਦਾ ਹੈ, ਨਾ ਚੱਲੇ ਤੇ ਕੋਈ ਰਸਤਾ ਨਹੀਂ। ਤੇ ਚੱਲਣਾ ਕੀ ਹੈ? ਜੈਸੇ ਰਸਨਾ ਨਾਲ ਹਿਰਦੇ ਨੂੰ ਜੋੜਦਾ ਤੇ ਵਾਹਿਗੁਰੂ ਵਾਹਿਗੁਰੂ ਜਪਦਾ, ਚੱਲ ਪੈਂਦਾ, ਪਹੁੰਚ ਜਾਂਦਾ। ਇਹੀ ਚੱਲਣਾ, ਪਹੁੰਚ ਜਾਂਦਾ। ਹਿਰਦੇ ਰਸਨ ਰਸਾਏ, ਜਪਦਿਆਂ ਹੀ ਰਸਤਾ ਬਣਦਾ, ਉਂਝ ਕੋਈ ਨਹੀਂ, ਉਂਝ ਕੋਈ ਨਹੀਂ। ਇਸ ਵਾਸਤੇ ਮੈਂ ਫਿਰ ਅਰਜ਼ ਕਰਾਂ, ਜਪਿਆ ਜਪਾਇਆ ਨਾਮ ਕਿਧਰੋਂ ਵੀ ਨਹੀਂ ਲੱਭਣਾ, ਕਿਧਰੋਂ ਵੀ ਨਹੀਂ ਲੱਭਣਾ। ਇਹ ਤੇ ਅੰਦਰੋਂ ਪ੍ਰਗਟ ਕਰਨਾ ਹੋਵੇਗਾ ਜਪ ਜਪ ਕੇ। ਸਿਰਫ ਜ਼ਬਾਨ ਨਾਲ ਵਾਹਿਗੁਰੂ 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 ਕਰੀ ਜਾਣਾ ਨਹੀਂ। ਹਿਰਦੇ ਰਸਨ ਰਸਾਏ, ਰਸਨਾ ਨਾਲ ਹਿਰਦੇ ਨੂੰ ਜੋੜਨਾ। ਸਿਰਫ ਵੇਖਣ ਨਾਲ ਕੋਈ ਸਾਇੰਟਿਸਟ ਨਹੀਂ ਬਣ ਜਾਂਦਾ, ਅੱਖਾਂ ਦੇ ਨਾਲ ਬੁੱਧ ਨੂੰ ਜੋੜਨਾ ਹੈ। ਔਰ ਜਿਤਨੀ ਜ਼ਿਆਦਾ ਬੁੱਧ ਜੋੜੇਗਾ, ਉਤਨਾ ਹੀ ਪਦਾਰਥ ਦਾ ਰਾਜ਼ ਲੱਭਦਾ ਜਾਏਗਾ, ਉਤਨਾ ਉਹ ਗਹਿਰਾਈ ਵਿੱਚ ਜਾਏਗਾ। ਮਹਾਨ ਸਾਇੰਟਿਸਟ ਕੌਣ ਹੈ? ਜੋ ਆਪਣੀ ਦ੍ਰਿਸ਼ਟ ਦੇ ਨਾਲ ਬਹੁਤ ਸਾਰੀ ਬੁੱਧ ਜੋੜ ਲੈਂਦਾ ਹੈ। ਮਹਾਨ ਸੰਤ ਕੌਣ ਹੈ? ਜੋ ਆਪਣੀ ਰਸਨਾ ਦੇ ਨਾਲ ਪੂਰਾ ਹੀ ਹਿਰਦਾ ਜੋੜ ਦਿੰਦਾ ਹੈ। ਭਾਵੁਕਤਾ। ਹੁਣ ਮੈਂ ਅਰਜ਼ ਕਰਾਂ, ਪਦਾਰਥ ਵਿਗਿਆਨ ਦਾ ਮਾਰਗ ਅੱਖ ਤੇ ਬੁੱਧ ਤੇ ਖੜਾ ਹੈ, ਧਰਮ ਦਾ ਮਾਰਗ ਰਸਨਾ ਤੇ ਹਿਰਦੇ ਤੇ ਖੜਾ ਹੈ। ਇਹ ਬੁਨਿਆਦੀ ਗੱਲ ਜੋ ਮੈਨੂੰ ਧੰਨ ਗੁਰੂ ਰਾਮਦਾਸ ਜੀ ਦੇ ਇਸ ਵਾਕ ਚੋਂ ਲੱਭੀ ਹੈ, ਤੁਹਾਡੇ ਸਾਹਮਣੇ ਰੱਖਦਾ ਪਿਆ। ਗੁਰਮੁਖ ਹਰ ਗੁਣ ਗਾਏ, ਗੁਰਮੁਖ ਹੋ ਕੇ ਹਰੀਜਨ ਹਰੀ ਦੇ ਗੁਣ ਗਾਉਂਦਾ ਹੈ। ਕਿਸ ਤਰ੍ਹਾਂ ਗਾਉਂਦਾ ਹੈ? ਹਿਰਦੇ ਰਸਨ ਰਸਾਏ। ਬਸ ਇਸ ਤਰ੍ਹਾਂ ਹੀ ਗਾਈ ਜਾ ਰਿਹਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ? ਨਹੀਂ, ਰਸਨਾ ਨਾਲ ਪੂਰਾ ਹਿਰਦਾ ਜੋੜ ਦਿੰਦਾ, ਪੂਰੀ ਭਾਵੁਕਤਾ ਜੋੜ ਦਿੰਦਾ। ਮੈਂ ਫਿਰ ਦੁਹਰਾਵਾਂ, ਜੋ ਪੂਰੀ ਬੁੱਧ ਜੋੜ ਦਿੰਦਾ ਹੈ, ਆਪਣੀ ਸਾਰੀ ਦਿਮਾਗੀ ਸ਼ਕਤੀ ਜੋੜ ਦਿੰਦਾ ਹੈ ਅੱਖ ਦੇ ਨਾਲ, ਪਦਾਰਥ ਦੇ ਬੜੇ ਗਹਿਰੇ ਗਹਿਰੇ ਰਾਜ਼ ਉਹ ਲੱਭ ਲੈਂਦਾ ਹੈ, ਪ੍ਰਾਪਤ ਕਰ ਲੈਂਦਾ ਹੈ। ਪਦਾਰਥ ਦੀ ਦੁਨੀਆ ਵਿੱਚ ਉਹ ਅਗਰਸਰ ਹੋ ਜਾਂਦਾ ਹੈ। ਅਸੀਂ ਉਸ ਨੂੰ ਸਾਇੰਟਿਸਟ ਕਹਿੰਦੇ ਹਾਂ। ਇਤਿਹਾਸ ਦੇ ਪੰਨਿਆਂ ਤੇ ਉਹ ਛਾ ਜਾਂਦਾ, ਸਨਮਾਨਿਤ ਹੁੰਦਾ ਹੈ।
ਪਰ ਜਿਹੜਾ ਰਸਨਾ ਦੇ ਨਾਲ ਆਪਣੇ ਪੂਰੇ ਹਿਰਦੇ ਨੂੰ ਉਡੇਲ ਦਿੰਦਾ ਹੈ, ਗੁਸਤਾਖੀ ਮਾਫ, ਔਖਾ ਹੈ ਕੰਮ। ਪੂਰੀ ਬੁੱਧ ਨੂੰ ਅੱਖ ਨਾਲ ਜੋੜਨਾ ਇਹ ਵੀ ਹਰ ਬਸ਼ਰ ਦਾ ਕੰਮ ਨਹੀਂ। ਹਰ ਕਰ ਇਤਨੇ ਜੁਟਾਏ, ਇਤਨੀ ਮਿਹਨਤ ਕਰੇ। ਮੈਂ ਪੜ੍ਹ ਰਿਹਾ ਸੀ ਆਇਨਸਟਾਈਨ, ਇੱਕ ਦਿਨ ਹੈਰਾਨ ਹੋਇਆ, ਉਹਨੇ 700 ਅਵਿਸ਼ਕਾਰ ਕੀਤੇ, ਤਜਰਬੇ ਕੀਤੇ, ਫੇਲ। ਕਿਸੇ ਤੱਥ ਨੂੰ ਲੱਭ ਰਿਹਾ ਸੀ, 700 ਅਵਿਸ਼ਕਾਰ ਕੀਤੇ, ਕੁਝ ਤੱਥ ਪ੍ਰਾਪਤ ਨਹੀਂ ਹੋਇਆ। ਜਿਹੜੇ ਸ਼ਾਗਿਰਦ ਉਸ ਦੇ ਨਾਲ ਕੰਮ ਕਰਦੇ ਸਨ, ਉਹਨਾਂ ਨੇ ਕਿਹਾ ਹੁਣ ਛੱਡੋ ਇਸ ਨੂੰ, 700 ਦਫਾ ਗਲਤ ਹੋ ਗਏ, ਫਿਰ ਵੀ ਗਲਤੀਆਂ ਕਰੀ ਜਾਣੇ। ਅਸੀਂ 700 ਗਲਤੀਆਂ ਕਰਕੇ ਮੰਜ਼ਿਲ ਤੋਂ ਦੂਰ ਚਲੇ ਗਏ ਹਾਂ। ਪਤਾ ਹੈ ਆਇਨਸਟਾਈਨ ਦੀ ਹਿੰਮਤ ਤੇ ਹੌਸਲਾ ਤੇ ਉਮੰਗ ਤੇ ਤਰੰਗ ਦੇਖੋ। ਕਹਿਣ ਲੱਗਾ ਅਸੀਂ ਮੰਜ਼ਿਲ ਦੇ ਨੇੜੇ ਚਲੇ ਗਏ ਹਾਂ, ਕਮ ਸੇ ਕਮ ਇਹ 700 ਗਲਤੀਆਂ ਤੇ ਨਹੀਂ ਨਾ ਕਰਾਂਗੇ। ਉਮੀਦ ਹੈ ਗੱਲ ਪਕੜਦੇ ਚਾਹੀਏ। ਕਹਿੰਦਾ ਸੀ ਮੰਜ਼ਿਲ ਦੇ ਨੇੜੇ ਚਲਾ ਗਏ, ਇਹ ਜਿਹੜੀਆਂ 700 ਗਲਤੀਆਂ ਕੀਤੀਆਂ ਨੇ ਇਹ ਤੇ ਨਹੀਂ ਨਾ ਕਰਾਂਗੇ, ਇਹਨਾਂ ਤੋਂ ਤੇ ਬਚ ਗਏ। 700 ਅਵਿਸ਼ਕਾਰ ਕਰਕੇ ਸ਼ਾਗਿਰਦ ਨਿਰਾਸ਼ ਹੋ ਗਏ ਨੇ ਵੀ ਕੁਝ ਤੱਥ ਨਹੀਂ ਲੱਭਿਆ, ਪਰ ਜੋ ਅਵਿਸ਼ਕਾਰ ਕਰ ਰਿਹਾ ਹੈ ਉਹਦਾ ਹੌਸਲਾ ਇਤਨਾ ਹੈ, ਕਮ ਸੇ ਕਮ ਇਹ 700 ਗਲਤੀਆਂ ਤੇ ਹੁਣ ਮੈਂ ਨਹੀਂ ਨਾ ਕਰਾਂਗਾ, ਇਹਨਾਂ ਤੋਂ ਤੇ ਮੈਂ ਬਚ ਗਿਆ। ਅਸੀਂ ਮੰਜ਼ਿਲ ਦੇ ਨੇੜੇ ਜਾ ਰਹੇ ਹਾਂ, ਨੇੜੇ ਜਾ ਰਹੇ ਨੂੰ ਤੱਥ ਲੱਭ ਪਿਆ, ਹੌਸਲਾ ਨਹੀਂ ਹਾਰਿਆ ਉਸਨੇ। ਇਹ ਠੀਕ ਹੈ, ਜਦ ਵੀ ਕੋਈ ਸਾਇੰਟਿਸਟ ਨਿਰਾਸ਼ ਹੋ ਜਾਂਦਾ ਹੈ, ਰਸਤੇ 'ਚ ਹੀ ਰਹਿ ਜਾਂਦਾ ਹੈ। ਜਦ ਵੀ ਕੋਈ ਸਾਧਨਾ ਕਰਨ ਵਾਲਾ ਸਾਧਕ ਨਿਰਾਸ਼ ਰਹਿ ਜਾਂਦਾ ਹੈ, ਹੋ ਜਾਂਦਾ ਹੈ, ਭਈ ਨਿਰਾਸੀ ਬਹੁਤ ਦਿਨ ਲਾ ਗਏ, ਬਹੁਤ ਦਿਨ ਹੋ ਗਏ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ 10-20 ਸਾਲ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਆ, ਕੁਛ ਨਹੀਂ ਹੋਇਆ, ਨਿਰਾਸ਼ ਹੋ ਗਏ। ਨਿਰਾਸ਼ ਹੋਇਆ ਸਾਇੰਟਿਸਟ ਹੋ ਸਕਦਾ ਉਸ ਰਸਤੇ ਨੂੰ ਵੀ ਛੋੜ ਦੇਵੇ। ਕਹਿੰਦੇ ਨੇ ਬਹੁਤ ਸਾਰੇ ਸੰਗੀ ਸਾਥੀ ਆਇਨਸਟਾਈਨ ਨੂੰ ਛੱਡ ਗਏ ਸਨ ਵੀ ਛੱਡੋ, ਐਵੇਂ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ, ਛੋੜ ਗਏ ਸਨ, ਇਸ ਰਸਤੇ ਨੂੰ ਹੀ ਛੋੜ ਗਏ ਸਨ। ਭਈ ਨਿਰਾਸੀ ਬਹੁਤ ਦਿਨ ਲਾਗੇ, ਨਿਰਾਸ਼ ਹੋ ਗਏ। ਕਿਤਨੇ ਥਾਂ ਤੇ ਸਤਸੰਗ ਦੇ ਚ ਗਿਆ, ਕਿਤਨੇ ਡੇਰਿਆਂ ਦੇ ਚ ਭਟਕਿਆ, ਕਿਤਨੀ ਮੁੱਦਤ ਦਾ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਜਪ ਕਰ ਰਿਹਾ ਹੈ, ਪੱਲੇ ਕੁਛ ਨਹੀਂ ਪਿਆ। ਭਈ ਨਿਰਾਸੀ ਬਹੁਤ ਦਿਨ ਲਾ ਗਏ। ਤੋ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਜਿਹੜੇ ਚੋਟੀ ਦੇ ਵੱਡੇ ਵੱਡੇ ਨਾਸਤਿਕ ਹੋਏ ਨੇ, ਮੈਂ ਉਹਨਾਂ ਦੀ ਜੀਵਨ ਕਥਾ ਪੜ੍ਹੀ, ਪਹਿਲੇ ਧਾਰਮਿਕ ਸਨ, ਬੜੀ ਸਾਧਨਾ ਕਰਦੇ ਸਨ, ਫਿਰ ਨਿਰਾਸ਼ ਹੋ ਗਏ, ਨਿਰਾਸ਼ ਹੋ ਗਏ। ਕਾਰਨ ਹੀਰੇ ਮਿਲਦੇ ਤੇ ਨੇ ਪਹਾੜਾਂ ਤੋਂ, ਪਰ ਉੱਪਰ ਉੱਪਰ ਨਹੀਂ ਮਿਲਦੇ। ਉੱਪਰ ਉੱਪਰ ਤੇ ਗੀਟੀਆਂ ਤੇ ਪੱਥਰ ਮਿਲਦੇ ਨੇ, ਖੁਦਾਈ ਕਰਨੀ ਪੈਂਦੀ, ਖੁਦਾਈ ਕਰਨੀ ਪੈਂਦੀ, ਬੜੀ ਮਿਹਨਤ ਕਰਨੀ ਪੈਂਦੀ। ਉੱਪਰ ਉੱਪਰ ਤੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਕਿਧਰੇ ਗਹਿਰਾਈ ਦੇ ਚ ਜਾਈਏ ਤੇ ਫਿਰ ਨਿਰੰਕਾਰ ਹੈ। ਔਰ ਬਹੁਤ ਗਹਿਰੇ ਜਾਣਾ ਪੈਂਦਾ ਹੈ, ਉਹਦੇ ਵਾਸਤੇ ਪੂਰੀ ਭਾਵੁਕਤਾ ਚਾਹੀਦੀ ਹੈ। ਨਿਰਾਸ਼ ਹੋਇਆ ਮਨੁੱਖ, ਖਾਸ ਕਰਕੇ ਧਰਮ ਦੇ ਮਾਰਗ ਦਾ ਇੱਕ ਖਤਰਾ ਹੈ, ਨਾਸਤਿਕ ਹੋ ਸਕਦਾ ਹੈ। ਮੈਂ ਇਹਨਾਂ ਅੱਖਾਂ ਨਾਲ ਉਹ ਮਨੁੱਖ ਦੇਖੇ ਨੇ, ਝੂਮ ਝੂਮ ਕੇ ਅੰਮ੍ਰਿਤ ਵੇਲੇ ਆਸਾ ਦੇ ਵਾਰ ਸੁਣਦੇ ਸਨ, ਹੁਣ ਗੁਰਦੁਆਰੇ ਦੇ ਬੂਹੇ ਦੇ ਕੋਲੋਂ ਲੰਘ ਜਾਣਗੇ, ਕਦੀ ਅੰਦਰ ਨਹੀਂ ਆਉਂਦੇ। ਮੈਂ ਦੇਖਿਆ ਨਾ, ਬਿਨਾਂ ਨਾਗਾ ਅੰਮ੍ਰਿਤ ਵੇਲੇ ਉੱਠਣ ਵਾਲੇ ਇਸ ਗੱਲ ਨੂੰ ਭੁੱਲ ਹੀ ਗਏ ਨੇ, ਛੋੜ ਬੈਠੇ ਨੇ ਨਿਤਨੇਮ। ਦੇਖੇ ਨੇ ਮੈਂ, ਮੌਜੂਦ ਨੇ। ਔਰ ਕੁਛ ਇੱਕ ਨੇ ਤੇ ਸਾਫ਼ ਕਹਿ ਦਿੱਤਾ, ਮਸਕੀਨ ਜੀ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ, ਐਵੇਂ ਸਿਰ ਖਪਾਈ। ਯੂਪੀ ਦੇ ਇੱਕ ਸ਼ਹਿਰ ਦੇ ਵਿੱਚ ਇੱਕ ਸੱਜਣ ਮੈਨੂੰ ਕਹਿਣ ਲੱਗਾ, ਗਿਆਨੀ ਜੀ 20ਵੀਂ ਸਦੀ ਦੇ ਵਿੱਚ ਕੀ ਕਰ ਰਹੇ ਹੋ, ਹਜ਼ਾਰਾਂ ਸਾਲ ਪੁਰਾਣੀਆਂ ਗੱਲਾਂ ਸੁਣਾਈ ਜਾਂਦੇ ਹੋ, ਅੱਜ ਸਾਇੰਸ ਦਾ ਯੁੱਗ ਹੈ, ਇਹ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ। ਤੇ ਹੁਣ ਉਹਨੂੰ ਕੌਣ ਦੱਸੇ, ਸਾਇੰਸ ਤੇ ਪਦਾਰਥ ਦੀ ਖੋਜ ਹੈ, ਪਰਮਾਤਮਾ ਦੀ ਖੋਜ ਹੈ ਹੀ ਨਹੀਂ। ਉਹ ਤੇ ਅੱਖ ਤੇ ਖੜੀ ਹੈ, ਉਹ ਤੇ ਬੁੱਧ ਤੇ ਖੜੀ ਹੈ। ਪਰਮਾਤਮਾ ਦੀ ਖੋਜ ਅੱਖ ਤੇ ਬੁੱਧ ਤੇ ਨਹੀਂ ਖੜੀ, ਉਹ ਤੇ ਜ਼ਬਾਨ ਤੇ ਹਿਰਦੇ ਤੇ ਖੜੀ ਹੈ, ਭਾਵੁਕਤਾ ਤੇ ਖੜੀ ਹੈ। ਹਿਰਦੇ ਰਸਨ ਰਸਾਏ, ਇਸ ਤੇ ਖੜੀ ਹੈ। ਲੇਕਿਨ ਮੈਨੂੰ ਇੰਜ ਕਹਿਣ ਲੱਗਾ, ਅਜੇ ਤੱਕ ਮੈਨੂੰ ਯਾਦ ਨਹੀਂ, ਤੁਸੀਂ ਆਪਣਾ ਵੀ ਸਮਾਂ ਖਰਾਬ ਕਰ ਰਹੇ ਹੋ, ਲੋਕਾਂ ਦਾ ਵੀ ਖਰਾਬ ਕਰ ਰਹੇ ਹੋ, ਇਸ ਤਰ੍ਹਾਂ ਦਾ ਕੋਈ ਵੀ ਨਹੀਂ। ਕਾਰਨ ਹਰ ਸ਼ਹਿਰ ਦੇ ਸਾਇੰਟਿਸਟ ਮਿਲ ਜਾਂਦੇ ਨੇ, ਹਰ ਸ਼ਹਿਰ ਦੇ ਸੰਤ ਨਹੀਂ ਨੇ।
ਸਾਇੰਸ ਦੀ ਦੁਨੀਆ 'ਚ ਕੋਈ ਪਖੰਡ ਨਹੀਂ ਹੈ। ਇੱਕ ਸਾਇੰਟਿਸਟ ਨੂੰ ਕੁਝ ਲੱਭਿਆ ਨਹੀਂ ਤਾਂ ਕਹਿ ਦਿੰਦਾ ਮੈਨੂੰ ਨਹੀਂ ਲੱਭਿਆ। ਪਰ ਧਰਮ ਦੀ ਦੁਨੀਆ 'ਚ ਬੜਾ ਪਖੰਡ ਹੈ, ਪਤਾ ਤੇ ਕੱਖ ਵੀ ਕੋਈ ਨਹੀਂ, ਕਹਿੰਦਾ ਮੈਂ ਸੰਤ ਸੰਤ। ਪਖੰਡ ਬੜਾ ਹੈ, ਬੜਾ ਪਰਬਲ ਪਖੰਡ ਹੈ। ਲੇਸ਼ ਮਾਤਰ ਵੀ ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਸੰਤ ਦਾ ਬਾਣਾ ਹੈ, ਸੰਤ ਹੋਣ ਦਾ ਦਾਅਵਾ ਹੈ, ਹਜ਼ਾਰਾਂ ਦੀ ਭੀੜ ਉਹਨਾਂ ਦੇ ਪਿੱਛੇ। ਤੇ ਮੈਨੂੰ ਦਿਸ ਪੈਂਦਾ ਹੈ ਇਹ ਤੇ ਇਸ ਮਾਰਗ ਦੇ ਪਾਂਦੀ ਨਹੀਂ ਨੇ, ਇਹ ਤੇ ਇਸ ਰਸਤੇ ਦੇ ਰਾਹੀ ਨਹੀਂ ਨੇ। ਹੈਰਾਨਗੀ, ਇਹ ਸੰਤ ਜਾਣ ਕੇ ਪੂਜੇ ਜਾ ਰਹੇ ਨੇ। ਸਾਇੰਸ ਦੀ ਦੁਨੀਆ 'ਚ ਇਹ ਪਖੰਡ ਨਹੀਂ ਹੈ। ਔਰ ਇੱਕ ਨਿਰਮਾਣਤਾ ਵੀ ਹੈ। ਜੇ ਕਿਸੇ ਸਾਇੰਟਿਸਟ ਨੂੰ ਖੋਜ ਕਰਦਿਆਂ ਕਰਦਿਆਂ ਨਹੀਂ ਲੱਭਿਆ, ਕਹਿ ਦਿੰਦਾ ਹੈ ਮੈਂ ਸਫਲ ਨਹੀਂ ਹੋਇਆ, ਮੈਂ ਤੱਥ ਲੱਭਣ ਦੇ ਸਫਲ ਨਹੀਂ ਹੋਇਆ, ਕਬੂਲ ਕਰ ਲੈਂਦਾ ਹੈ, ਮੰਨ ਲੈਂਦਾ ਹੈ, ਕਿਉਂਕਿ ਬਾਹਰ ਦੀ ਗੱਲ ਉਹਨੇ ਜਗਤ ਦੇ ਸਾਹਮਣੇ ਰੱਖਣੀ ਹੈ। ਪਰ ਇੱਕ ਸੰਤ ਨੂੰ ਲੱਭਿਆ ਤੇ ਕੱਖ ਵੀ ਨਹੀਂ, ਬਾਣਾ ਹੈ ਸੰਤ ਦਾ। ਔਰ ਲੋਕਾਂ ਨੇ ਲੇਬਲ ਲਾਏ ਨੇ, ਸੰਤ ਜੀ ਮਹਾਰਾਜ, ਸੰਤ ਜੀ ਮਹਾਰਾਜ, ਲੋਕਾਂ ਦੇ ਲੱਗੇ ਲੇਬਲ, ਦੁਨੀਆ ਦੇ ਲੱਗੇ ਲੇਬਲ, ਆਪਣੇ ਉਹਨਾਂ ਦੇ ਕੱਪੜੇ ਨੇ, ਲੋਕਾਂ ਦੇ ਲਾਏ ਹੋਏ ਲੇਬਲ ਨੇ। ਮੰਨ ਲੈਂਦਾ ਮੈਂ ਸੰਤ ਸੰਤ। ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫੀ ਮੰਗਾ, ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ। ਬਸ ਇਸ ਤੋਂ ਅੱਗੇ ਮੈਂ ਨਹੀਂ ਕੁਝ ਕਹਿੰਦਾ, ਕਿਉਂਕਿ ਪੱਗ ਮੈਂ ਵੀ ਆਪਣੀ ਬਚਾਣੀ ਹੈ, ਇਹ ਵੀ ਮੈਂ ਅਰਜ਼ ਕਰਾਂ, ਸਾਰੇ ਸੰਤ ਨਹੀਂ ਨੇ। ਇੱਕ ਸਾਇੰਟਿਸਟ ਨੂੰ ਨਹੀਂ ਕੁਝ ਲੱਭਦਾ, ਐਲਾਨੀਆ ਕਹਿ ਦਿੰਦਾ ਨਹੀਂ ਮੈਨੂੰ ਕੁਝ ਲੱਭਿਆ। ਇਤਨੀ ਮੁੱਦਤ ਦੀ ਇਹਦੀ ਸਾਧਨਾ ਹੈ, ਮਿਲਿਆ ਤੇ ਕੁਝ ਵੀ ਨਹੀਂ, ਲੇਕਿਨ ਜਗਤ ਨੂੰ ਦੱਸਦਾ ਫਿਰਦਾ ਮੈਨੂੰ ਮਿਲਿਆ, ਮੈਨੂੰ ਮਿਲਿਆ, ਮੈਨੂੰ ਮਿਲਿਆ। ਮੈਂ ਇਹ ਕਿਧਰੇ ਫੋਕੀ ਨਿਰਮਾਣਤਾ ਨਾ ਸਮਝ ਲੈਣਾ, ਮੈਂ ਸ਼ਬਦਾਂ ਦੇ ਅਰਥ ਤੁਹਾਨੂੰ ਸੁਣਾਉਂਦਾ। ਅਰਥ ਜਿਹੜੀ ਮੇਰੀ ਅਨੁਭਵ 'ਚ ਗੱਲ ਆਈ ਹੈ ਉਹ ਮੈਨੂੰ ਪ੍ਰਾਪਤ ਨਹੀਂ ਹੋਈ, ਅਨੁਭਵ 'ਚ ਜ਼ਰੂਰ ਆਈ ਹੈ। ਚਲੋ ਇਤਨਾ ਹੰਕਾਰ ਵੀ ਸਮਝ ਲਓ ਮੇਰਾ, ਇਤਨਾ ਪਤਾ ਮੈਨੂੰ ਚੱਲ ਗਿਆ ਕਿ ਨਹੀਂ ਮਿਲਿਆ, ਇਤਨਾ ਪਤਾ ਚੱਲ ਗਿਆ।
ਇਤਨਾ ਬੋਧ ਹੋ ਗਿਆ, ਅਜੇ ਪੂਰੀ ਭਾਵੁਕਤਾ ਰਸਨਾ ਨਾਲ ਨਹੀਂ ਜੁੜੀ, ਨਹੀਂ ਜੁੜੀ। ਇਤਨਾ ਪਤਾ ਚੱਲ ਗਿਆ, ਹੁਣ ਇਸ ਨੂੰ ਭਾਵੇਂ ਤੁਸੀਂ ਹੰਕਾਰ ਸਮਝ ਲਓ, ਲੇਕਿਨ ਮੈਂ ਭਗਤ ਨਹੀਂ, ਕਿਉਂਕਿ ਪੂਰੀ ਭਾਵੁਕਤਾ ਜੁੜ ਜਾਏ ਤਾਂ ਹੀ ਬੰਦਾ ਭਗਤ ਹੁੰਦਾ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਰ ਇਹ ਜੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ, ਇਸ ਰਾਜ਼ ਦਾ ਕਈਆਂ ਨੂੰ ਪਤਾ ਵੀ ਕੋਈ ਨਹੀਂ, ਸੰਤ ਹੋਣ ਦਾ ਦਾਅਵਾ ਹੈ। ਚੰਗੀ ਤਰ੍ਹਾਂ ਯਾਦ ਹੈ ਮੈਨੂੰ, ਇੱਕ ਚੰਗੇ ਕੀਰਤਨੀ ਨੂੰ ਉਲਹਾਸ ਨਗਰ ਵਿੱਚ ਸਟੇਜ ਸੰਭਾਲਦੇ ਪਏ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ। ਉਹ ਕਹਿਣ ਲੱਗੇ, ਹੁਣੇ ਭਾਈ ਸਾਹਿਬ ਫਲਾਣੇ ਨਾਂ ਲੈ ਕੇ ਕੀਰਤਨ ਕਰਨ ਗਏ। ਉਹ ਆਪ ਹੀ ਕਹਿਣ ਲੱਗੇ, ਭਾਈ ਸਾਹਿਬ ਕਿਉਂ ਕਿਹਾ, ਸੰਤ ਕਹੋ। ਫਿਰ ਗਿਆਨੀ ਦਲੀਪ ਸਿੰਘ ਜੀ ਨੇ ਮਾਫੀ ਮੰਗੀ, ਅੱਛਾ ਮੈਂ ਮਾਫੀ ਮੰਗਦਾ, ਮੈਂ ਤੇ ਸਮਝਿਆ ਸੀ ਤੁਸੀਂ ਗੁਰੂ ਦੇ ਭਰਾ ਹੋ, ਭਾਈ ਸਾਹਿਬ, ਗੁਰੂ ਨਾਲ ਭਾਈਚਾਰਾ, ਮੈਂ ਤਾਂ ਕਿਹਾ ਸੀ। ਉਹਨੇ ਵੀ ਚੋਟ ਕੀਤੀ, ਕਿਉਂਕਿ ਦਰਦੀ ਸਾਹਿਬ ਦੇ ਸੁਭਾਅ ਨੂੰ ਸਾਰੇ ਜਾਣਦੇ ਸਨ, ਸਿੰਘ ਸਾਹਿਬ ਵੀ ਜਾਣਦੇ ਨੇ, ਹੁਣ ਨਹੀਂ ਰਹੇ। ਉਹਨਾਂ ਨੇ ਵੀ ਚੋਟ ਕੀਤੀ, ਅਸੀਂ ਤੇ ਤੁਹਾਨੂੰ ਗੁਰੂ ਨਾਨਕ ਦਾ ਭਰਾ ਸਮਝਿਆ ਸੀ, ਭਾਈ ਸਾਹਿਬ ਤਾਂ ਕਿਹਾ ਸੀ, ਪਰ ਨਹੀਂ ਹੋ ਤੁਸੀਂ ਭਰਾ ਤੇ ਠੀਕ ਹੈ, ਅਸੀਂ ਹੋਰ ਕੁਝ ਲੇਬਲ ਜਿਹੜਾ ਤੁਸੀਂ ਕਹਿੰਦੇ ਹੋ ਉਹ ਲਾ ਦਿੰਦੇ ਹਾਂ। ਮੈਂ ਅਰਜ਼ ਕਰਾਂ, ਅਗਰ ਫੁੱਲ ਇਹ ਆਖੇ ਮੈਂ ਸੁੰਦਰ ਹਾਂ, ਮੇਰੇ ਵਿੱਚ ਖੁਸ਼ਬੂ ਹੈ, ਉਹਦਾ ਕਹਿਣਾ ਹੀ ਦੱਸਦਾ ਪਿਆ ਕੁਛ ਨਹੀਂ, ਕਾਗਜ਼ੀ ਫੁੱਲ ਹੈ, ਕਾਗਜ਼ੀ ਫੁੱਲ ਹੈ। ਇਹਦਾ ਕਹਿਣਾ ਹੀ ਦੱਸਦਾ ਪਿਆ, ਇਹਦਾ ਆਖਣਾ ਹੀ ਦੱਸਦਾ ਪਿਆ। ਤੋ ਖੈਰ ਹੁਣ ਮੈਂ ਜੋ ਹੈ ਲਮਕਾਵਾਂ ਨਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਗੁਰਮੁਖ ਹਰ ਗੁਣ ਗਾਏ ਹਿਰਦੇ ਰਸਨ ਰਸਾਏ। ਗੁਰਮੁਖ ਨੇ ਪ੍ਰਭੂ ਦੇ ਗੁਣ ਗਾਏ ਨੇ, ਕਿਸ ਤਰ੍ਹਾਂ? ਜ਼ਬਾਨ ਨਾਲ ਹਿਰਦੇ ਨੂੰ ਜੋੜ ਕੇ, ਤੇ ਹਿਰਦੇ ਦੇ ਵਿੱਚ ਭਾਵੁਕਤਾ ਹੁੰਦੀ ਹੈ, ਪ੍ਰੇਮ।